ਤਾਂ ਤੁਸੀਂ ਦੇਖ ਰਹੇ ਹੋ ਜੈ ਸਾਈਂ ਜੀ ਨਕੋਦਰ ਦਰਬਾਰ 786 ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਉਂ ਬਾਬਾ ਫਰੀਦ ਜੀ ਨੇ ਆਸਮਾਨ ਤੋਂ ਆਵਣ ਵਾਲੀ ਬਿਜਲੀ ਨੂੰ ਕਿਉਂ ਇੱਕ ਘੜੇ ਦੇ ਵਿੱਚ ਬੰਦ ਕਰ ਲਿਆ ਸੀ। ਤਾਂ ਬੇਨਤੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਜਿੰਨੀ ਵੀ ਸੰਗਤ ਸਾਡੇ ਚੈਨਲ ਤੇ ਨਵੀਂ ਹੈ, ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਟਾਈਮ ਪਹਿਲਾਂ ਦੀ ਗੱਲ ਹੈ ਕਿ ਇੱਕ ਦਿਨ ਇੱਕ ਮਾਤਾ ਬਾਬਾ ਫਰੀਦ ਜੀ ਦੇ ਕੋਲ ਆਈ ਤੇ ਹੱਥ ਜੋੜ ਕੇ ਕਹਿਣ ਲੱਗ ਗਈ ਕਿ ਮੈਂ ਇੱਕ ਵਿਧਵਾ ਔਰਤ ਹਾਂ, ਮੇਰੇ ਘਰੇ ਤਿੰਨ ਬੇਟੀਆਂ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੋ ਪਾ ਰਿਹਾ ਹੈ, ਕਿਉਂਕਿ ਮੈਂ ਘਰ ਤੋਂ ਬਹੁਤ ਜ਼ਿਆਦਾ ਗਰੀਬ ਹਾਂ। ਤਾਂ ਇਸ ਲਈ ਮੈਂ ਤੁਹਾਡੇ ਕੋਲ ਬੇਨਤੀ ਕਰਨ ਆਈ ਹਾਂ ਕਿ ਤੁਸੀਂ ਅੱਲਾਹ ਤਾਲਾ ਦੇ ਅੱਗੇ ਫਰਿਆਦ ਕਰੋ ਕਿ ਮੇਰੀ ਬੇਟੀਆਂ ਦਾ ਵਿਆਹ ਕੋਈ ਵਧੀਆ ਘਰੇ ਹੋ ਜਾਵੇ, ਜਿਨ੍ਹਾਂ ਤੋਂ ਉਹਨਾਂ ਨੂੰ ਕੋਈ ਤਕਲੀਫ ਨਾ ਹੋ ਪਾਵੇ। ਉਹ ਔਰਤ ਵਾਰੀ-ਵਾਰੀ ਬਾਬਾ ਫਰੀਦ ਜੀ ਨੂੰ ਕਹਿ ਰਹੀ ਸੀ ਤੇ ਫਿਰ ਅੱਗੋਂ ਬਾਬਾ ਫਰੀਦ ਜੀ ਨੇ ਕਿਹਾ ਕਿ ਤੁਸੀਂ ਬਾਹਰ ਜਾਓ ਤੇ ਇੱਕ ਲੋਹੇ ਦਾ ਟੁਕੜਾ ਲੈ ਕੇ ਆਓ। ਉਹ ਔਰਤ ਬਾਹਰ ਗਈ ਤੇ ਇੱਕ ਲੋਹੇ ਦਾ ਟੁਕੜਾ ਬਾਬਾ ਜੀ ਦੇ ਕੋਲ ਲੈ ਕੇ ਆ ਗਈ। ਬਾਬਾ ਫਰੀਦ ਜੀ ਨੇ ਉਹ ਟੁਕੜੇ ਨੂੰ ਹੱਥ ਵਿੱਚ ਲਿਆ ਤੇ ਬਾਬਾ ਫਰੀਦ ਜੀ ਨੇ ਇੱਕ ਮੰਤਰ ਬੋਲਿਆ ਤੇ ਉਹਨਾਂ ਦੀ ਕਿਰਪਾ ਨਾਲ ਲੋਹੇ ਦਾ ਟੁਕੜਾ ਸੋਨੇ ਵਿੱਚ ਬਦਲ ਗਿਆ ਤੇ ਉਹ ਸੋਨੇ ਦਾ ਟੁਕੜਾ ਉਸ ਔਰਤ ਨੂੰ ਦੇ ਦਿੱਤਾ ਤੇ ਕਿਹਾ, ਤੁਸੀਂ ਜਾਓ ਤੇ ਆਪਣੀ ਬੇਟੀਆਂ ਦੀ ਸ਼ਾਦੀ ਧੂਮਧਾਮ ਨਾਲ ਕਰ ਲਓ। ਇਸ ਸੋਨੇ ਦੇ ਟੁਕੜੇ ਨੂੰ ਵੇਚ ਕੇ ਤੁਹਾਡੀ ਜੋ ਖੁਆਇਸ਼ ਹੋਵੇਗੀ, ਉਹ ਪੂਰੀ ਹੋਵੇਗੀ। ਉਸ ਔਰਤ ਨੇ ਉਸ ਸੋਨੇ ਦੇ ਟੁਕੜੇ ਨੂੰ ਲਿਆ ਤੇ ਘਰ ਦੀ ਉਹ ਚਲੀ ਗਈ ਤੇ ਰਾਹ ਵਿੱਚ ਉਹ ਸੋਚਣ ਲੱਗ ਗਈ ਕਿ ਕਿਵੇਂ ਇੱਕ ਲੋਹੇ ਦੇ ਟੁਕੜੇ ਨੂੰ ਬਾਬਾ ਫਰੀਦ ਜੀ ਨੇ ਸੋਨੇ ਵਿੱਚ ਬਦਲ ਦਿੱਤਾ। ਉਹ ਔਰਤ ਆਹ ਸਭ ਕੁਝ ਵੇਖ ਕੇ ਖੁਸ਼ ਵੀ ਸੀ ਤੇ ਪਰੇਸ਼ਾਨ ਵੀ ਹੋ ਰਹੀ ਸੀ ਕਿ ਕਿਵੇਂ ਬਾਬਾ ਫਰੀਦ ਜੀ ਨੇ ਇੱਕ ਲੋਹੇ ਦੇ ਟੁਕੜੇ ਨੂੰ ਸੋਨੇ ਵਿੱਚ ਬਦਲ ਦਿੱਤਾ। ਤੇ ਉਹ ਔਰਤ ਘਰੇ ਗਈ ਤੇ ਉਸ ਨੇ ਇੱਕ ਲੋਹੇ ਦਾ ਟੁਕੜਾ ਲਿਆ ਤੇ ਬਾਬਾ ਜੀ ਨੇ ਜਿਵੇਂ ਵੀ ਕੀਤਾ, ਉਵੇਂ ਉਹ ਦੁਬਾਰਾ ਤੋਂ ਕਰਨ ਲੱਗ ਗਈ, ਬੋਲਣ ਲੱਗ ਗਈ, ਪਰ ਉਹ ਲੋਹੇ ਦਾ ਟੁਕੜਾ ਸੋਨੇ ਵਿੱਚ ਨਹੀਂ ਬਦਲਿਆ। ਆਹ ਵੇਖ ਕੇ ਉਹ ਔਰਤ ਪਰੇਸ਼ਾਨ ਹੋ ਗਈ ਤੇ ਵਾਪਿਸ ਬਾਬਾ ਫਰੀਦ ਜੀ ਕੋਲ ਗਈ ਤੇ ਕਹਿੰਦੀ ਕਿ ਮੈਂ ਵੀ ਜੋ ਆਪ ਜੀ ਨੇ ਮੰਤਰ ਬੋਲਿਆ ਸੀ, ਉਹ ਮੰਤਰ ਮੈਂ ਵੀ ਘਰ ਜਾ ਕੇ ਬੋਲਿਆ ਸੀ, ਪਰ ਆਹ ਲੋਹੇ ਦਾ ਟੁਕੜਾ ਸੋਨੇ ਵਿੱਚ ਨਹੀਂ ਤਬਦੀਲ ਹੋਇਆ। ਇਹੋ ਜਿਹਾ ਕੀ ਹੋਇਆ ਮੇਰੇ ਨਾਲ? ਇਹੋ ਜਿਹੀ ਕੀ ਗਲਤੀ ਕਰਤੀ ਮੈਂ? ਤਾਂ ਅੱਗੋਂ ਬਾਬਾ ਫਰੀਦ ਜੀ ਕਹਿੰਦੇ ਕਿ ਤੂੰ ਜਿਹੜਾ ਮੰਤਰ ਪੜ੍ਹਿਆ ਸੀ, ਉਸ ਨੂੰ ਤੂੰ ਸੱਚੀ ਇਬਾਦਤ ਨਾਲ ਨਹੀਂ ਬੋਲਿਆ ਸੀ, ਇਸ ਲਈ ਤੇਰਾ ਲੋਹੇ ਦਾ ਟੁਕੜਾ ਸੋਨੇ ਵਿੱਚ ਨਹੀਂ ਬਦਲਿਆ। ਇਹੋ ਜਿਹੀ ਕਰਾਮਾਤ ਹੈ ਬਾਬਾ ਫਰੀਦ ਜੀ ਕੋਲ, ਜਿਹੜੇ ਲੋਹੇ ਦੇ ਟੁਕੜੇ ਨੂੰ ਵੀ ਸੋਨਾ ਬਣਾ ਦਿੰਦੇ ਸੀ। ਐਵੇਂ ਹੀ ਬਾਬਾ ਫਰੀਦ ਜੀ ਗੰਜ ਸ਼ੱਕਰ ਜੀ ਆਪਣੇ ਦਰਬਾਰ ਤੇ ਬੈਠੇ ਹੋਏ ਸੀ ਤੇ ਗੱਲਾਂ ਕਰਦੇ ਕਰਦੇ ਨਮਾਜ਼ ਦਾ ਟਾਈਮ ਹੋ ਗਿਆ ਸੀ। ਬਾਬਾ ਫਰੀਦ ਜੀ ਟਾਈਮ ਵੇਖ ਕੇ ਬਾਹਰ ਗਏ ਤੇ ਨਮਾਜ਼ ਕਰਨ ਲੱਗ ਗਏ। ਨਮਾਜ਼ ਕਰਦੇ ਕਰਦੇ ਆਸਮਾਨ ਦੀ ਓਰ ਵੇਖਿਆ ਤੇ ਹਲਕੀ ਹਲਕੀ ਹਵਾ ਚੱਲ ਰਹੀ ਸੀ ਤੇ ਬਿਜਲੀ ਵੀ ਚਮਕ ਰਹੀ ਸੀ ਤੇ ਅਚਾਨਕ ਹਵਾ ਤੇਜ਼ ਹੋਣ ਲੱਗ ਗਈ ਤੇ ਬਿਜਲੀ ਜ਼ੋਰ-ਜ਼ੋਰ ਨਾਲ ਚਮਕਣ ਲੱਗ ਗਈ ਤੇ ਜ਼ੋਰ-ਜ਼ੋਰ ਨਾਲ ਬੱਦਲ ਵੀ ਚਮਕਣ ਲੱਗ ਗਏ। ਬਾਬਾ ਫਰੀਦ ਜੀ ਜਦੋਂ ਨਮਾਜ਼ ਅਦਾ ਕਰ ਰਹੇ ਸੀ ਤਾਂ ਬਿਜਲੀ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਚਮਕਣ ਲੱਗ ਗਈ ਤੇ ਹਵਾ ਦਾ ਵੀ ਰੁਖ਼ ਬਦਲ ਗਿਆ ਸੀ ਤੇ ਵਾਰ-ਵਾਰ ਬਾਬਾ ਫਰੀਦ ਜੀ ਦਾ ਧਿਆਨ ਉਸ ਬਿਜਲੀ ਦੀ ਓਰ ਜਾ ਰਿਹਾ ਸੀ। ਇਹੋ ਜਿਹਾ ਲੱਗ ਰਿਹਾ ਸੀ ਕਿ ਉਹ ਬਿਜਲੀ ਬਾਬਾ ਫਰੀਦ ਜੀ ਨੂੰ ਭਸਮ ਕਰਨਾ ਚਾਹੁੰਦੀ ਹੈ। ਇਹ ਬਾਬਾ ਫਰੀਦ ਜੀ ਦਾ ਧਿਆਨ ਹਟਾਉਣਾ ਚਾਹੁੰਦੀ ਹੈ ਤੇ ਵਾਰ-ਵਾਰ ਬਾਬਾ ਫਰੀਦ ਜੀ ਕੋਲ ਉਹ ਬਿਜਲੀ ਆ ਰਹੀ ਸੀ ਤੇ ਜ਼ੋਰ-ਜ਼ੋਰ ਨਾਲ ਚਮਕ ਰਹੀ ਸੀ ਤੇ ਉਸ ਬਿਜਲੀ ਨੂੰ ਵੇਖ ਕੇ ਬਾਬਾ ਫਰੀਦ ਜੀ ਨੂੰ ਥੋੜ੍ਹਾ ਗੁੱਸਾ ਆ ਗਿਆ ਤੇ ਜਿਵੇਂ ਹੀ ਬਾਬਾ ਫਰੀਦ ਜੀ ਨੇ ਉਸ ਬਿਜਲੀ ਦੀ ਓਰ ਵੇਖਿਆ ਤੇ ਉਹ ਬਿਜਲੀ ਬਾਬਾ ਫਰੀਦ ਜੀ ਦੇ ਕੋਲ ਬੜੀ ਤੇਜ਼ੀ ਦੇ ਨਾਲ ਆ ਰਹੀ ਸੀ। ਆਹ ਵੇਖ ਕੇ ਬਾਬਾ ਫਰੀਦ ਜੀ ਨੇ ਇਸ਼ਾਰਾ ਕੀਤਾ ਤੇ ਜਿਹੜੇ ਲੋਟੇ ਦੇ ਵਿੱਚ ਵਜ਼ੂ ਕਰ ਰਹੇ ਸੀ, ਉਸ ਲੋਟੇ ਦੇ ਵਿੱਚ ਬਾਬਾ ਫਰੀਦ ਜੀ ਨੇ ਉਸ ਬਿਜਲੀ ਨੂੰ ਕੈਦ ਕਰ ਲਿਆ ਸੀ ਤੇ ਬਿਜਲੀ ਸਾਰੀ ਲੋਟੇ ਦੇ ਵਿੱਚ ਆ ਗਈ। ਉਸ ਤੋਂ ਬਾਅਦ ਬਾਬਾ ਫਰੀਦ ਜੀ ਨੇ ਨਮਾਜ਼ ਅਦਾ ਕੀਤੀ ਤੇ ਜਿਵੇਂ ਹੀ ਨਮਾਜ਼ ਤੋਂ ਵਿਹਲੇ ਹੋਏ ਤੇ ਉਹਨਾਂ ਨੇ ਆਪਣੇ ਲੋਟੇ ਦੀ ਓਰ ਵੇਖਿਆ ਤੇ ਹੱਥ ਤੋਂ ਇਸ਼ਾਰਾ ਕੀਤਾ ਤੇ ਬਿਜਲੀ ਬਾਹਰ ਆ ਗਈ। ਬਾਬਾ ਫਰੀਦ ਜੀ ਉਸ ਬਿਜਲੀ ਨੂੰ ਕਹਿੰਦੇ ਕਿ ਅੱਜ ਤੋਂ ਬਾਅਦ ਜਿਹੜਾ ਅੱਲਾਹ ਤਾਲਾ ਨੂੰ ਇਬਾਦਤ ਕਰੇਗਾ, ਬੰਦਗੀ ਕਰੇਗਾ ਤੇ ਉਸ ਅੱਲਾਹ ਦੇ ਬੰਦੇ ਨੂੰ ਕਦੀ ਵੀ ਤੰਗ ਨਹੀਂ ਕਰੇਗੀ। ਜਦੋਂ ਕੋਈ ਨਮਾਜ਼ ਅਦਾ ਕਰੇਗਾ ਜਾਂ ਰੱਬ ਦਾ ਨਾਮ ਲਵੇਗਾ, ਉਸ ਨੂੰ ਤੂੰ ਤੰਗ ਨਹੀਂ ਕਰੇਗੀ। ਤੇ ਬਿਜਲੀ ਨੇ ਇਹਨਾਂ ਦੀਆਂ ਕਹੀਆਂ ਸ਼ਰਤਾਂ ਮੰਨ ਲਈਆਂ ਤੇ ਬਾਬਾ ਫਰੀਦ ਜੀ ਨੇ ਉਸ ਆਸਮਾਨੀ ਬਿਜਲੀ ਨੂੰ ਮਾਫ਼ ਕਰ ਦਿੱਤਾ। ਤਾਂ ਕਹਿੰਦੇ ਹਨ ਕਿ ਜਿਹੋ ਜਿਹਾ ਆਪਾਂ ਕਰਮ ਕਰਾਂਗੇ, ਉਹੋ ਜਿਹਾ ਹੀ ਆਪਾਂ ਨੂੰ ਫਲ ਮਿਲੂਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਹੋ ਜਿਹੀ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ।